ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਆਪਾਂ ਖਨੌਰੀ ਬਾਰਡਰ ਤੇ ਖੜੇ ਆ। ਖਾਸ ਕਰਕੇ ਜਿਹੜਾ ਸਾਡੀਆਂ ਜਦੋਂ ਪਿੱਛੇ ਅਸੀਂ ਮੀਟਿੰਗਾਂ ਕੀਤੀਆਂ ਸੀ, ਭੈਣਾਂ ਵੱਲੋਂ ਸਵਾਲ ਉੱਠਦਾ ਸੀ ਹਰੇਕ ਮੀਟਿੰਗ ਦੇ ਵਿੱਚ ਵੀ ਸਾਨੂੰ ਮੌਕਾ ਦਿਓ, ਅਸੀਂ ਲਾਜ਼ਮੀ ਹਾਜ਼ਰੀ ਲਵਾਉਣੀ ਹੈ। ਤਾਂ ਮੈਂ ਸਾਰੀਆਂ ਹੀ ਭੈਣਾਂ ਨੂੰ, ਜਿੱਥੇ ਆਪਣੀਆਂ ਇਕਾਈਆਂ ਬਣੀਆਂ, ਜਿੱਥੇ ਨਹੀਂ ਵੀ ਬਣੀਆਂ, ਦੋਨੇ ਫੋਰਮਾਂ ਵੱਲੋਂ ਜਿੱਥੇ ਜਿੱਥੇ ਆਪਣੇ ਮੋਰਚੇ ਚੱਲਦੇ ਨੇ, ਸ਼ੰਭੂ ਬਾਰਡਰ, ਖਨੌਰੀ, ਡੱਬਵਾਲੀ, ਤਾਂ ਇੱਥੇ ਜਿਹੜੇ ਨੇੜੇ ਸਾਡੀਆਂ ਭੈਣਾਂ ਕੁਝ ਪੱਕੇ ਤੌਰ ਤੇ ਜਿਹੜੇ ਪ੍ਰਬੰਧ ਬਣ ਚੁੱਕੇ ਆ, ਰਹਿ ਵੀ ਸਕਦੀਆਂ, ਜਾਂ ਜਿਹੜੇ ਲੋਕਲ ਜਿਵੇਂ ਖਨੌਰੀ ਦੇ ਨੇੜੇ ਆ, ਸ਼ੰਭੂ ਦੇ ਨੇੜੇ ਆ, ਡੱਬਵਾਲੀ ਦੇ ਨੇੜੇ ਆ, ਉਹ ਭੈਣਾਂ ਹੁਣ ਲਾਜ਼ਮੀ ਹਾਜ਼ਰੀ ਜਿਹੜੀ ਆਪਣਾ ਮੋਰਚੇ 'ਚ ਲਵਾ ਸਕਦੀਆਂ। ਰਹਿਣ ਦਾ ਸਾਰਾ ਪ੍ਰਬੰਧ ਬਣ ਚੁੱਕਿਆ। ਉਹ ਸਾਡੇ ਵੀਰਾਂ ਨੂੰ ਵੀ ਬੇਨਤੀ ਹੈ, ਜਿਹੜੇ ਪਿੰਡ ਇਕਾਈ ਦੇ ਜਾਂ ਬਲਾਕ ਦੇ ਆਗੂ ਹੈ, ਇਹਨਾਂ ਨੂੰ ਭੈਣਾਂ ਨੂੰ ਮੋਰਚੇ 'ਚ ਲਿਆਉਣ ਵਾਸਤੇ ਪ੍ਰਬੰਧ ਕਰਕੇ ਆਹ ਜਿਹੜੇ ਪੰਜ ਚਾਰ ਦਿਨ ਆਪਣੇ ਸੀਜ਼ਨ ਦੇ ਸਮਾਂ, ਪਰ ਸੀਜ਼ਨ ਦਾ ਸਮਾਂ ਮੈਂ ਵੇਖਿਆ, ਮੈਂ ਯਾਦ ਪਿੱਛੇ ਰਿਹਾ, ਸਮਾਂ ਉਦੋਂ ਸੀ, ਮੈਨੂੰ ਵਾਰ-ਵਾਰ ਕਿਹਾ, ਜਦੋਂ ਅਸੀਂ ਹੱਥ ਦੇ ਵਿੱਚ ਸਾਡੇ ਦਾਤੀ ਹੁੰਦੀ ਸੀ ਤਾਂ ਸਾਨੂੰ ਲੱਗਦੇ ਸੀ ਪੰਦਰਾਂ ਪੰਦਰਾਂ ਵੀਹ ਵੀਹ ਦਿਨ ਕਣਕ ਵੱਢਣ ਤੇ, ਤੇ ਸਾਡੀਆਂ ਭੈਣਾਂ ਦਸ ਦਸ ਬੰਦਿਆਂ ਦੀਆਂ ਰੋਟੀਆਂ ਭੇਜਦੀਆਂ ਸੀ। ਅੱਜ ਕਿਸਾਨ ਸਿਰਫ ਇਹੀ ਸਵਾਲ ਰਹਿ ਗਿਆ ਇੱਕ ਵੀ ਕਣਕ ਵੱਢ ਲਈ, ਤੂੜੀ ਬਣਾ ਲਈ। ਨਾ ਅਸੀਂ ਕਣਕ ਵੱਢੀ ਆ, ਨਾ ਅਸੀਂ ਤੂੜੀ ਬਣਾਈ ਆ, ਮਸ਼ੀਨ ਨੇ ਸਾਰਾ ਕੁਝ ਆਪਦਾ ਸਾਂਭਿਆ ਹੋਇਆ। ਫੇਰ ਵੀ ਸਮਾਂ ਕੱਢ ਕੇ ਸੰਭਾਲ ਕੇ ਸਾਨੂੰ ਮੋਰਚੇ ਦੇ ਵਿੱਚ ਜਿਹੜੀ ਵੱਡੀ ਗੱਲ ਹੈ, ਜਿਹੜੇ ਅੱਜ ਦੇ ਹਾਕਮ ਬਿਆਨਬਾਜ਼ੀ ਕਿਹੇ ਜਿਹੀ ਕਰ ਰਹੇ ਨੇ, ਬਿਆਨਬਾਜ਼ੀ ਉਹ ਇਹ ਕਰ ਰਹੇ ਨੇ ਵੀ ਅਸੀਂ ਡੰਡੇ ਦੇ ਨਾਲ ਰਾਜ ਕਰਨਾ ਹੈ, ਤੁਹਾਡੇ ਲੋਕਾਂ ਦਾ, ਤੁਹਾਡੇ ਮਜ਼ਦੂਰਾਂ ਦਾ, ਤੁਹਾਡੇ ਮੁਲਾਜ਼ਮਾਂ ਦਾ ਕੋਈ ਲੋੜ ਨਹੀਂ ਸਾਨੂੰ, ਪਰ ਆਪਣਾ ਵੱਡਾ ਯੋਗਦਾਨ ਇਸ ਦੇਸ਼ ਦੇ ਵਿੱਚ ਰਿਹਾ, ਇਸ ਨੂੰ ਬਚਾਉਣ ਦੇ ਖਾਤਰ ਖਾਸ ਕਰਕੇ ਮੈਂ ਭੈਣਾਂ ਨੂੰ ਬੇਨਤੀ ਕਰਦਾ ਕਿ ਸਾਡੇ ਜਿਹੜਾ ਵੀ ਮੋਰਚਾ ਨੇੜੇ ਲੱਗਦਾ ਹੈ, ਉਸ ਮੋਰਚੇ 'ਚ ਹਾਜ਼ਰੀ ਲਵਾਓ। ਜਿਵੇਂ ਸਾਡਾ ਸ਼ੰਭੂ ਬਾਰਡਰ ਤੇ ਟ੍ਰੇਨ ਤੇ ਬੈਠੇ ਆਪਾਂ ਸਤਾਰਾਂ ਤਰੀਕ ਤੋਂ ਲੈ ਕੇ ਲਗਾਤਾਰ, ਉਹ ਇਸੇ ਗੱਲ ਤੇ ਲਾਇਆ ਹੋਇਆ ਮੋਰਚਾ ਕਿ ਜਿਹੜੇ ਸਾਡੇ ਤਿੰਨ ਆਗੂ ਹੈ ਉਹ ਜੇਲ੍ਹ ਦੇ ਵਿੱਚ ਨੇ, ਬਿਨਾਂ ਸ਼ਰਤ ਰਿਹਾ ਕੀਤਾ ਜਾਵੇ। ਅੱਜ ਵੀ ਹੁਣੇ ਆਪਣਾ ਢਾਈ ਕੁ ਵਜੇ ਜਿਹੜੇ ਆਪਣੇ ਕਿਸਾਨ ਉੱਥੇ ਕਿਸਾਨ ਪੰਚਾਇਤ ਕੀਤੀ ਸੀ, ਉੱਥੇ ਦੋਨੇ ਫੋਰਮਾਂ ਦੇ ਆਗੂਆਂ ਨੇ ਫੈਸਲਾ ਕੀਤਾ ਕਿ ਕੁਛ ਚਿਰ ਅਸੀਂ ਜਿਹੜਾ ਉੱਥੇ ਜਾਮ ਹੈ, ਜਾਮ ਲਾਇਆ ਹੋਇਆ, ਪਰ ਜੇ ਅਗਲਾ ਟਾਈਮ ਸਰਕਾਰ ਨਹੀਂ ਉਹਨਾਂ ਨੂੰ ਛੱਡਦੀ, ਨਹੀਂ ਗੱਲਬਾਤ ਕਰਦੀ, ਤਾਂ ਇਸ ਨੂੰ ਵਧਾਇਆ ਵੀ ਜਾ ਸਕਦਾ ਤੇ ਸਾਡੇ ਕੋਲੇ ਵੀ ਮੈਸੇਜ ਆ ਸਕਦਾ। ਇਹ ਜਿੰਨੇ ਵੀ ਤੁਸੀਂ ਕੰਮ ਧੰਦੇ 'ਚ ਰੁੱਝੇ ਹੋਏ ਹੋ, ਜਿਹੜਾ ਆਪਣਾ ਮੋਬਾਈਲ ਹੈ, ਲਾਜ਼ਮੀ ਜਿਹੜਾ ਮੈਸੇਜ ਆਗੂ ਆ ਜਿਹੜੇ ਦਿਨ 'ਚ ਤਿੰਨ ਵਾਰੀ ਲਾਜ਼ਮੀ ਚੈੱਕ ਕਰਨ ਕਿ ਕੋਈ ਪ੍ਰੋਗਰਾਮ ਤਾਂ ਨਹੀਂ ਆਇਆ, ਐਮਰਜੈਂਸੀ ਕਿਤੇ ਜਾ ਤਾਂ ਨਹੀਂ ਰਹੇ। ਇਹ ਖਾਸ ਕਰਕੇ ਜਿਹੜਾ ਵਿਰੋਧ ਹੋ ਰਿਹਾ ਹੈ, ਉਹ ਵਿਰੋਧ ਵੀ ਕਰੋ, ਪਰ ਜਿਹੜੇ ਸਾਡੇ ਮੋਰਚੇ ਦੇ ਵਿੱਚ ਸਾਡੀਆਂ ਭੈਣਾਂ ਨੂੰ ਇੱਥੇ ਲੈ ਕੇ ਹਾਜ਼ਰੀ ਜਿਹੜੀ ਲਗਾਤਾਰ ਜਿਹੜਾ ਭੈਣਾਂ ਦਾ ਲਾਂਭਾ ਸੀ ਉਹ ਵੀ ਲਾਹ ਦਈਏ ਤੇ ਸਾਡੇ ਮੋਰਚੇ 'ਚ ਜਿਹੜੀ ਭੈਣਾਂ ਦੀ ਹਾਜ਼ਰੀ ਵੀ ਲੱਗ ਸਕੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।